ਰਹਿਮਾਨ ਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਸਾਡੇ ਰਾਜਪੁਰਾ ਤੋਂ ਅਲੀ ਜੀ ਸਾਡੇ ਦਰਮਿਆਨ ਮੌਜੂਦ ਨੇ। ਇਹਨਾਂ ਦੀ ਕਿਤਾਬ ਜਿਹੜੀ ਹੈ ਸਿੱਖਾਂ ਤੇ ਮੁਸਲਮਾਨਾਂ ਦੀ ਇਤਿਹਾਸਿਕ ਸਾਂਝ, ਇਹਦਾ ਅੱਜ ਘੁੰਡ ਚੁਕਾਈ ਲੁਧਿਆਣਾ ਐਕੂਪ੍ਰੈਸ਼ਰ ਹਸਪੀਟਲ ਦੇ ਵਿੱਚ ਕੀਤੀ ਗਈ ਹੈ। ਸਾਡੇ ਨਾਲ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਸਾਹਿਬ ਔਰ ਗੁਰਦੁਆਰਾ ਦੁਖਨਿਵਾਰਨ ਤੋਂ ਸਰਦਾਰ ਪ੍ਰਿਤਪਾਲ ਸਿੰਘ ਸਮੇਤ ਸ਼ਹਿਰ ਦੀਆਂ ਉੱਘੀਆਂ ਸ਼ਖਸੀਅਤਾਂ ਮੌਜੂਦ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਇਹ ਜਿਹੜੀ ਕਿਤਾਬ ਇਹਨਾਂ ਨੇ ਲਿਖੀ ਹੈ, ਇਹ ਪੰਜਾਬ ਦੀ ਆਪਸੀ ਭਾਈਚਾਰਕ ਸਾਂਝ ਨੂੰ ਹੋਰ ਮਜ਼ਬੂਤ ਕਰੇਗੀ। ਪੰਜਾਬ ਦੀ ਜਿਹੜੀ ਭਾਈਚਾਰਕ ਸਾਂਝ ਹੈ, ਧੰਨ ਧੰਨ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਜੋ ਸਾਂਝ ਸਾਰਿਆਂ ਨੇ ਪਾਈ ਹੈ, ਨਬੀ ਖਾਨ ਨੇ, ਗਨੀ ਖਾਨ ਨੇ, ਪੀਰ ਬੁੱਧੂ ਸ਼ਾਹ ਨੇ, ਜਿੱਥੇ ਦੀਵਾਨ ਟੋਡਰਮਲ ਜੈਸੇ ਬੜੇ ਲੋਕਾਂ ਨੇ ਆਪਣੀ ਕੁਰਬਾਨੀ ਜਿਹੜੀ ਹੈ ਪੇਸ਼ ਕੀਤੀ ਹੈ। ਤੇ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਆਪਸੀ ਸਾਂਝ ਦੇ ਵਿੱਚ ਇੱਕ ਅਮੀਰ ਵਿਰਾਸਤ ਦਾ ਮਾਲਕ ਹੈ। ਸਾਡੇ ਸਾਰੇ ਪੰਜਾਬੀਆਂ ਦਾ ਕੰਮ ਬਣਦਾ ਹੈ ਕਿ ਐਸੇ ਲੇਖਕਾਂ ਦੀ ਪਿੱਠ ਥਪਥਪਾਈਏ, ਇਹਨਾਂ ਦਾ ਸਾਥ ਦਈਏ, ਤਾਂ ਕਿ ਪੰਜਾਬ ਦੀ ਜਿਹੜੀ ਵਿਰਾਸਤ ਹੈ ਉਹ ਇਸੇ ਤਰ੍ਹਾਂ ਪੂਰੀ ਦੁਨੀਆ 'ਚ ਸ਼ਾਨ ਔ ਸ਼ੌਕਤ ਦੇ ਨਾਲ ਜਿਹੜੀ ਹੈ ਉਹ ਜਾਣੀ ਜਾਂਦੀ ਰਹੇ।
ਸਰ, ਕੀ ਮੈਸੇਜ ਦੇ ਬੁੱਕ ਦੇ ਰਾਹੀਂ ਕੀ ਮੈਸੇਜ ਜਿਹੜਾ ਹਿੰਦੂ ਸਿੱਖ ਦਾ ਮੈਸੇਜ ਕੀ?
ਇਹ ਮੈਸੇਜ, ਇਹ ਬੁੱਕ ਇਹ ਮੈਸੇਜ ਦਿੰਦੀ ਹੈ ਕਿ ਸਾਡਾ ਜਿਹੜਾ ਪਿਛੋਕੜ ਹੈ, ਗੁਰੂ ਨਾਨਕ ਦੇਵ ਜੀ ਤੋਂ ਅਗਰ ਆਪਾਂ ਸ਼ੁਰੂ ਹੁੰਨੇ ਤੇ ਭਾਈ ਲਾਲੋ ਤੇ ਭਾਈ ਮਰਦਾਨਾ ਉਹਨਾਂ ਦੇ ਨਾਲ ਨਾਲ ਨਜ਼ਰ ਆਉਂਦੇ ਨੇ, ਤੇ ਫਿਰ ਉੱਥੇ ਜਾ ਕੇ ਜਿੱਥੇ ਨਵਾਬ ਮਲੇਰਕੋਟਲਾ ਖਾਂ ਖੜਾ, ਉੱਥੇ ਹੀ ਦੀਵਾਨ ਟੋਡਰਮਲ ਵੀ ਆਪਣੀ ਕੁਰਬਾਨੀ ਪੇਸ਼ ਕਰ ਰਿਹਾ ਹੈ। ਸਾਡੇ ਇਸ ਪੈਗਾਮ ਦਾ ਮਤਲਬ ਇਹ ਹੈ ਕਿ ਅੱਜ ਜਿਹੜੇ ਲੋਕ ਨਫ਼ਰਤ ਦੀ ਗੱਲ ਕਰਦੇ, ਧਰਮ ਦੇ ਨਾਂ ਤੇ ਵੰਡਣ ਦੀ ਗੱਲ ਕਰਦੇ, ਅਗਰ ਅਸੀਂ ਆਪਣੇ ਇਤਿਹਾਸ ਵੱਲ ਦੇਖਾਂਗੇ ਤੇ ਅਸੀਂ ਪਿੱਛੋਂ ਸਾਰੇ ਆਪਸੀ ਭਾਈਚਾਰਕ ਸਾਂਝ ਨੂੰ ਲੈ ਕੇ ਚੱਲ ਰਹੇ ਹਾਂ, ਮੁਹੱਬਤਾਂ ਨੂੰ ਲੈ ਕੇ ਚੱਲ ਰਹੇ ਹਾਂ, ਔਰ ਪੰਜਾਬ ਜਿਹੜਾ ਪੂਰੇ ਭਾਰਤ ਦੇ ਵਿੱਚ ਮੁਹੱਬਤਾਂ ਦਾ ਆਲਮ ਬਰਦਾਰ ਹੈ। ਆਓ ਆਪਾਂ ਸਾਰੇ ਰਲ ਮਿਲ ਕੇ ਪੂਰੇ ਦੇਸ਼ ਨੂੰ ਇਹ ਸੁਨੇਹਾ ਜਿਹੜਾ ਦਈਏ ਕਿ ਅਗਰ ਪ੍ਰੈਕਟੀਕਲ ਕਿਸੇ ਨੇ ਅਸਲ ਭਾਰਤ ਦੇਖਣਾ ਹੋਵੇ ਜਿੱਥੇ ਅਨੇਕਤਾ 'ਚ ਵਿਸ਼ੇਸ਼ਤਾ ਹੈ, ਤੇ ਉਹ ਫਿਰ ਉਹ ਸਾਡਾ ਪੰਜਾਬ ਹੀ ਹੈ।
ਸਰ, ਇਹ ਕਿਹੜੀ ਜਗ੍ਹਾ ਰਿਲੀਜ਼ ਕੀਤੀ ਗਈ ਹੈ ਬੁੱਕ?
ਇਹ ਸਾਡਾ ਜਿਹੜਾ ਸੂਈਆਂ ਵਾਲਾ ਹਸਪਤਾਲ ਹੈ, ਐਕੂਪ੍ਰੈਸ਼ਰ ਹਸਪਤਾਲ, ਸਲੀਮ ਟਾਬਰੀ ਲੁਧਿਆਣਾ, ਉੱਥੇ ਡਾਕਟਰ ਸਾਹਿਬ ਵੱਲੋਂ ਰਿਲੀਜ਼ ਕੀਤੀ।
ਅੱਜ ਤੁਸੀਂ ਪਹੁੰਚੇ ਹੋ ਤੇ ਬੁੱਕ ਰਿਲੀਜ਼ ਹੋਈ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਉਪਰਾਲਾ ਕੀਤਾ ਗਿਆ ਜਿਹੜਾ ਬੁੱਕ ਰਿਲੀਜ਼ ਦਾ।
ਅੱਜ ਜਿਹੜੀ ਆ ਅਲੀ ਰਜਾਪੁਰ ਜੀ ਨੇ ਸਿੱਖ ਤੇ ਮੁਸਲਮਾਨਾਂ ਦੀ ਇਤਿਹਾਸਿਕ ਸਾਂਝ ਦਾ ਸੈਕੰਡ ਪਾਰਟ ਰਿਲੀਜ਼ ਕੀਤਾ ਔਰ ਇਹ ਜਿਹੜੇ ਇਤਿਹਾਸ ਦੇ ਕੁਝ ਪੰਨੇ ਆ ਜਿਨ੍ਹਾਂ ਨੂੰ ਸਾਡੀ ਨਵੀਂ ਪੀੜ੍ਹੀ ਭੁੱਲਦੀ ਜਾ ਰਹੀ ਆ, ਉਹਨੂੰ ਉਹ ਬੁੱਕ ਰਿਲੀਜ਼ ਕੀਤੀ ਆ। ਨਾਲ ਹੀ ਨਾਲ ਜਿਹੜਾ ਸਮਾਜ ਦੇ ਵਿੱਚ ਨਫ਼ਰਤ ਦਾ ਬੀਜ ਖਤਮ ਹੁੰਦਾ, ਕਿਉਂਕਿ ਅਸੀਂ ਸਾਰੇ ਉਸ ਰਿਚ ਜਿਹੜੇ ਆ ਵਿਰਸੇ ਦੇ ਵਾਰਸ ਆ ਜਿਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ, ਹਮ ਸਭ ਭਾਈ ਭਾਈ, ਇਸ ਨੂੰ ਲੈ ਕੇ ਬੁੱਕ ਰਿਲੀਜ਼ ਹੋਈ ਆ ਔਰ ਇਹ ਨਫ਼ਰਤ ਦਾ ਬੀਜ ਖਤਮ ਕਰਕੇ ਸਾਂਝੀ ਬਾਲਤਾ ਦਾ ਜਿਹੜਾ ਬੀਜ ਆ ਉਹ ਮਤਲਬ ਪੈਦਾ ਕਰੇਗੀ।
ਅਸੀਂ ਆਪਣੇ ਵੱਲੋਂ ਇਸ ਕਿਤਾਬ ਦੇ ਜ਼ਰੀਏ, ਮੇਰਾ ਜਿਹੜਾ ਮੁੱਖ ਮਕਸਦ ਇਹ ਹੈ ਕਿ ਸਮਾਜ ਦੇ ਵਿੱਚ ਮੁਹੱਬਤ ਪਣਪੇ, ਸਾਂਝਾਂ ਦੇ ਵਿੱਚ ਵਾਧਾ ਹੋਵੇ, ਸਾਡੀਆਂ ਜਿਹੜੀਆਂ ਸਾਂਝਾਂ ਨੇ ਉਹਦੇ ਬਾਰੇ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਪਤਾ ਹੋਣਾ ਚਾਹੀਦਾ ਤੇ ਸਾਡੀ ਜਿਹੜੀ ਸਾਂਝ ਹੈ ਇਹ ਲੋਕਾਂ ਤੱਕ ਜਾਵੇ, ਮੁਹੱਬਤ ਵਧੇ ਤੇ ਕੁੜੱਤਣ ਘਟੇ ਜੀ।
ਜਿਹੜੀ ਇਤਿਹਾਸਕ ਸਾਂਝ ਆ, ਉਹਦੇ ਸੰਬੰਧ ਦੇ ਵਿੱਚ ਜਿਹੜੀ ਅਲੀ ਰਾਜਪੁਰੇ ਦੀ ਪੁਸਤਕ ਆ, ਪਹਿਲਾਂ ਅਸੀਂ ਇੱਕ ਕਰਾਈ ਸੀ ਚੰਡੀਗੜ੍ਹ, ਇਸ ਤੋਂ ਪਹਿਲਾਂ ਫਸਟ, ਅੱਜ ਸੈਕੰਡ ਭਾਗ ਹੈ ਇਹਦਾ। ਕਿਉਂਕਿ ਅਸੀਂ ਸਰਬੱਤ ਦੇ ਭਲੇ ਲਈ ਕੰਮ ਕਰਦੇ ਹਾਂ। ਸਰਬੱਤ ਦਾ ਭਲਾ charitable trust doctor S P Singh Oberoi ਦੀ ਅਗਵਾਈ 'ਚ ਚੱਲਦਾ ਪਿਆ ਅਤੇ ਸਾਡਾ ਏਮ ਇਹੀ ਆ ਵੀ ਦੇਖੋ, ਹਮੇਸ਼ਾ ਜਿਹੜਾ ਸ਼ਾਸਕ ਆ ਉਹ ਜ਼ੁਲਮ ਕਰਦਾ, ਆਪਦੇ ਰਾਜ ਭਾਗ ਨੂੰ ਬਚਾਉਣ ਲਈ ਲੱਖਾਂ ਹਜ਼ਾਰਾਂ, ਪੰਜਾਹ ਹਜ਼ਾਰ ਲੱਖ ਬੰਦਾ ਮਾਰਨ ਲੱਗਿਆ ਉਹ ਪਰਵਾਹ ਨਹੀਂ ਕਰਦਾ। ਅਤੇ ਗੁਰੂ ਸਾਹਿਬ ਨੇ ਹਮੇਸ਼ਾ ਸਾਰਿਆਂ ਦਾ ਸਰਬੱਤ ਦਾ ਭਲਾ ਮੰਗਿਆ ਅਤੇ ਸਿੱਖ ਦੇ ਕੋਲ ਚਾਹੇ ਜੇ ਕਸ਼ਮੀਰ ਦੇ ਹਿੰਦੂ ਆਏ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਦਿੱਲੀ ਦੇ ਚਾਂਦਨੀ ਚੌਂਕ 'ਚ ਜਾ ਕੇ ਸੀਸ ਦਿੱਤਾ, ਠੀਕ ਹੈ ਜੀ। ਅਤੇ ਇੱਦਾਂ ਹੀ ਸਾਡੀ ਮੁਸਲਮਾਨਾਂ ਨੇ ਇਹ ਸਾਂਝ ਆ, ਸਾਈਂ ਮੀਆਂ ਮੀਰ ਜੀ ਦਰਬਾਰ ਸਾਹਿਬ ਦਾ ਨੀਂਹ ਪੱਥਰ ਧਰਿਆ, ਪੀਰ ਭੀਖਮ ਸ਼ਾਹ ਜੀ, ਬੁੱਧੂ ਸ਼ਾਹ ਜੀ, ਬਾਬਾ ਬੁੱਢਣ ਸ਼ਾਹ ਜੀ, ਇਹ ਸਾਰੇ ਸਾਡੇ ਬਜ਼ੁਰਗ ਜਿਹੜੇ ਪੁਰਾਣੇ ਸੀ, ਇਹ ਇਕੱਠੇ ਇੱਕ ਇੱਕੋ ਮਾਲਾ ਦੇ ਮਣਕੇ ਸੀਗੇ। ਅਤੇ ਅੱਜ ਜਿਹੜੇ ਰਾਜਨੀਤਿਕ ਲੋਕ ਨੇ ਉਹਨਾਂ ਨੇ ਇਹ ਸਾਰਾ ਕੰਮ ਗੜਬੜ ਕਰਿਆ ਅਤੇ ਉਸੇ ਚੀਜ਼ ਨੂੰ ਸਾਂਝਾ ਰੱਖਣ ਲਈ ਅੱਲਾ, ਰਾਮ, ਵਾਹਿਗੁਰੂ, ਅਤੇ ਇਹ ਅੱਜ ਉਹਨਾਂ ਨੇ ਕਿਤਾਬ ਇੱਥੇ ਸੰਗਤ ਨੂੰ ਸਮਰਪਿਤ ਕਰੀ ਹੈ ਜੀ।
ਸਰ, ਇੱਥੇ ਮਹਾਂ ਹਸਤੀਆਂ ਵੀ ਪਹੁੰਚੀਆਂ ਜੀ, ਕਿਹੜੇ ਕਿਹੜੇ ਪੁਲ ਆਗੂ ਪਹੁੰਚੇ?
ਅੱਜ ਸ਼ਾਹੀ ਇਮਾਮ ਜੀ ਨੇ ਸਾਡੇ ਜਾਮਾ ਮਸਜਿਦ ਲੁਧਿਆਣੇ ਦੇ, ਅਤੇ ਸਰਦਾਰ ਪ੍ਰਿਤਪਾਲ ਸਿੰਘ ਜੀ, ਚੌਧਰੀ ਮਦਨ ਲਾਲ ਜੀ ਬੱਗਾ ਜਿਹੜੇ ਇਸੇ ਹਲਕੇ ਦੇ ਬਹੁਤ ਹੀ ਕੰਮ ਕਾਰ ਕਰਨ ਵਾਲੇ ਲੋਕਾਂ ਦੇ, ਬੀਬੀ ਰਜਿੰਦਰਪਾਲ ਕੌਰ ਛੀਨਾ ਜੀ ਅਤੇ ਸਰਦਾਰ ਰਣਜੀਤ ਸਿੰਘ ਜੀ ਜਥੇਦਾਰ ਸਾਹਿਬ ਤਖਤ ਸ੍ਰੀ ਪਟਨਾ ਸਾਹਿਬ ਦੇ, ਆਈ ਜੀ ਸਰਦਾਰ ਇਕਬਾਲ ਸਿੰਘ ਜੀ, ਇੰਦਰਜੀਤ ਸਿੰਘ ਜੀ ਢੀਂਗਰਾ, ਇਹ ਸਾਰੇ ਲੋਕਾਂ ਨੇ ਰਲ ਕੇ ਅੱਜ ਇਹ ਵੱਡਾ ਕੰਮ ਕਰਿਆ। ਕਰਨਲ ਕਾਹਲੋਂ ਜਿਹੜੇ ਵੀਰ ਚੱਕਰ ਵਿਜੇਤਾ ਨੇ, ਉੱਨੀ ਸੌ ਇਕਹੱਤਰ ਦੀ ਜੰਗ ਉਹਨਾਂ ਦੇ ਆਲੇ ਦੁਆਲੇ ਘੁੰਮਦੀ ਸੀ, ਉਹ ਅੱਜ ਇੱਥੇ ਸਾਡੇ ਸਮਾਗਮ ਦੇ ਵਿੱਚ ਆਏ ਆ ਜੀ।